ਬਿਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ। ਭਰ ਲੋ ਝੋਲੀਆਂ, ਆਗੈ ਬਸਨ ਸੁਹੇਲਾ। ਕੱਖ ਨਹੀਂ ਲੈ ਕੇ ਆਏ ਤੇ ਨਾਲ ਜਾਣਾ ਏ, ਬਸ ਯਾਦਾਂ ਹੁੰਦੀਆਂ ਜੇ। ਤੇ ਮੌਤ ਇਦਾਂ ਦੀ ਚੀਜ਼ ਹੈ, ਇੱਥੋਂ ਕੋਈ ਲੁਕ ਨਹੀਂ ਸਕਿਆ। ਤਾਂ ਕਰਕੇ ਹਮੇਸ਼ਾ ਜਦੋਂ ਮੌਤ ਵਰਦੀ ਹੈ, ਹਕੂਮਤਾਂ ਸਮੇਂ-ਸਮੇਂ ਸਿਰ ਜੰਗ ਲਾਉਂਦੀਆਂ ਏ, ਸਭ ਦੁਨੀਆ ਦਾ ਲਹੂ ਸੁੱਕ ਜਾਂਦਾ ਏ। ਇੱਕ ਬਾਬੇ ਦਾ ਪੁੱਤ, ਇੱਕ ਬਾਬੇ ਦਾ ਸਿੱਖ ਜਿਹੜਾ ਏ, ਉਹ ਸਾਹਮਣੇ ਖੜੋ ਕੇ ਕਹਿੰਦਾ ਏ, ਮੋਹਿ ਮਰਨੇ ਕਾ ਚਾਉ ਹੈ, ਮਰੋ ਤੋ ਹਰ ਕੈ ਦਵਾਰ, ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ। ਇਹ ਸਾਰੀ ਖੇਡ ਕਿੱਥੋਂ ਨਿਕਲਦੀ? ਗੁਰਬਾਣੀ ਚੋਂ। ਜਿੰਨਾ ਚਿਰ ਅਸੀਂ ਸੰਥਿਆ ਨਹੀਂ ਕਰਦੇ, ਅਸੀਂ ਨਿਤਨੇਮ ਨਹੀਂ ਕਰਦੇ, ਗੁਰਬਾਣੀ ਤੇ ਅਮਲ ਨਹੀਂ ਕਰਦੇ, ਇਕੱਲਾ ਮੱਥਾ ਟੇਕੀ ਜਾਵਾਂਗੇ, ਨਹੀਂ ਪਤਾ ਲੱਗਣਾ। ਜਦੋਂ ਖੇਡ ਪਤਾ ਲੱਗੀ ਨਾ, ਡੱਡਾ ਡੇਰਾ ਇਹ ਨਹੀਂ, ਜਹ ਡੇਰਾ ਤਹ ਜਾਣ, ਉਆ ਡੇਰਾ ਕਾ ਸੰਜਮੋ ਗੁਰ ਕੈ ਸ਼ਬਦ। ਇੱਥੋਂ ਤੱਕ ਵਿਦਵਾਨ ਲਿਖਦੇ ਕਿ ਬਾਬਾ ਵੀਰ ਸਿੰਘ ਸਾਹਿਬ ਜੀ ਨੇ 2 ਦਿਨ ਪਹਿਲਾਂ ਹੀ ਦੱਸ ਦਿੱਤਾ ਸੀ ਸਿੰਘਾਂ ਨੂੰ, ਬ੍ਰਹਮ ਗਿਆਨੀ ਕੀ ਕੀਮਤ ਨਾਹੀ, ਬ੍ਰਹਮ ਗਿਆਨੀ ਕੈ ਸਗਲ ਮਨ ਮਾਹੇ। ਕਹਿਣ ਲੱਗੇ ਬਾਬਾ ਮਹਾਰਾਜ ਸਿੰਘ ਸਾਹਿਬ ਜੀ, ਜਿਨ੍ਹਾਂ ਦਾ ਸਥਾਨ ਸਿੰਘਾਪੁਰ ਹੈ, ਉਹਨਾਂ ਮਹਾਂਪੁਰਖਾਂ ਨੂੰ ਬਾਬਾ ਜੀ ਨੇ ਅਸੀਸਾਂ ਦਿੱਤੀਆਂ, ਦਸਤਾਰੇ ਦਿੱਤੇ, 500 ਰੁਪਈਆ ਵੀ ਦਿੱਤਾ। ਕਹਿਣ ਲੱਗੇ ਉਹਨਾਂ ਦਾ ਨਾਂ ਨਹੀਂ ਸੀ ਇਹ, ਉਹ ਸੇਵਾ ਹੀ ਇੰਨੀ ਭਾਵਨਾ ਨਾਲ ਲੰਗਰ 'ਚ ਕਰਦੇ ਸੀ, ਜਿੰਨੇ ਆਉਣਾ ਮਹਾਰਾਜ ਜੀ ਜਲ, ਮਹਾਰਾਜ ਜੀ ਪ੍ਰਸ਼ਾਦਾ, ਮਹਾਰਾਜ ਜੀ ਦਾਲ, ਉਹ ਇੰਨਾ ਇੱਕ ਭਾਵਨਾ ਨਾਲ ਬੋਲਦੇ ਸੀ ਵੀ ਸੰਗਤ ਨੇ ਤੇ ਮਹਾਂਪੁਰਖਾਂ ਨੇ ਉਹਨਾਂ ਦਾ ਨਾਮ ਹੀ ਰੱਖਤਾ ਬਾਬਾ ਮਹਾਰਾਜ ਜੀ। ਇੰਨੇ ਪਿਆਰ ਨਾਲ ਸੇਵਾ ਕਮਾਈ। ਕਹਿੰਦੇ ਬਾਬਾ ਜੀ ਵਕਤ ਇਦਾਂ ਦਾ ਆਉਣਾ ਹੈ ਵੀ ਸਾਡੀ ਅਰਦਾਸ ਤੇ ਦੇਗ ਦਾ ਸਮਾਂ ਨਹੀਂ ਹੋਣਾ। ਜਦੋਂ ਆਪਣਿਆਂ ਨੇ ਆਪਣਿਆਂ ਤੇ ਹਮਲਾ ਕਰਨਾ ਏ ਤੇ ਤੁਹਾਡੀ ਡਿਊਟੀ ਹੈ ਤੁਸੀਂ ਅਰਦਾਸਾਂ ਵੀ ਸੋਧ ਦਿਓ ਤੇ ਦੇਗ ਵੀ ਕਰਾ ਦਿਓ। ਤੇ ਭਾਵ ਭਾਵਨਾ ਨਾਲ ਸਾਰਾ ਦ੍ਰਿਸ਼ ਪਹਿਲਾਂ ਹੀ ਵੇਖ ਲਿਆ। ਕਹਿਣ ਲੱਗੇ ਅਸੀਂ ਕੱਲ ਨੂੰ ਸ਼ਹੀਦ ਹੋ ਜਾਣਾ, ਆਖੋ ਸਤਨਾਮ। ਹੁਣ ਆਪਾਂ ਨੂੰ ਥੋੜਾ ਪਤਾ, ਆਪਣੇ ਤੇ ਇੱਥੇ ਕਈ ਆਗੂ ਅੱਜ ਇਦਾਂ ਦੇ ਆ ਵੀ ਬੁੱਢੇ ਵੀ ਹੋ ਗਏ ਆ, ਕਰੋੜਾਂ ਦੀਆਂ ਜਾਇਦਾਦਾਂ ਵੀ ਕੋਲੇ ਨੇ, ਸੱਚ ਬੋਲ ਕੇ ਰਾਜੀ ਨਹੀਂ। ਅਜੇ ਵੀ ਕਹੀ ਜਾਂਦੇ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੀ, ਆਖੋ ਸਤਨਾਮ। ਤੇ ਬਾਣੀ ਕਹਿੰਦੀ ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਪੁੱਛੋ ਜਾਏ ਸਿਆਣਿਆ ਅੱਗੇ ਮਿਲਣ ਕੇ ਨਾ। ਗੁਰੂ ਮਹਾਰਾਜ ਦੇ ਸਾਹਿਬਜ਼ਾਦੇ 7-9 ਸਾਲ ਦੇ ਆਪਾਂ ਸਾਰੇ ਕਥਾ ਸੁਣਦੇ, ਉਹਨਾਂ ਸੱਚ ਤੇ ਖੜੋ ਕੇ ਆਖਿਆ ਸੀ, ਸੂਬਿਆ ਧਰਮ ਵਾਸਤੇ ਜੂਝਣ ਲੱਗੇ, ਉਮਰਾਂ ਇੱਥੇ ਨਹੀਂ ਵੇਂਦੀਆਂ, ਅਸੀਂ ਆਪਣੇ ਧਰਮ ਲਈ ਆਪਣਾ ਸਿਰ ਕਟਾਵਾਂਗੇ, ਤੂੰ ਮਿੰਤੀ ਕਰੀਂ। ਜਿੰਨੀ ਉੱਚੀ ਸ਼ਹੀਦਾਂ ਦਾ ਲਹੂ ਤੇ ਬੋਟੀਆਂ ਉੱਡਣੀਆਂ, ਓਡੇ ਓਡੇ ਨਿਸ਼ਾਨ ਸਾਹਿਬ ਝੁੱਲਣੇ। ਆਖੋ ਸਤਨਾਮ। ਕਿਤੇ ਛੋਟੀ ਗੱਲ ਹੈ? ਅੱਜ ਅਸੀਂ ਇਹ ਕਹਿੰਦੇ ਵੀ ਮਹਾਰਾਜ ਦੇ ਪੁੱਤ ਸ਼ਹੀਦ ਹੋਣ, ਉਹ ਧਰਮ ਦੀ ਗੱਲ ਕਰਨ, ਪਰ ਆਪਾਂ ਨਹੀਂ ਕਰਨੀ। ਆਪਾਂ ਨਾ ਕਿਸੇ ਗਰੀਬ ਦੀ ਬਾਂਹ ਫੜਨੀ, ਨਾ ਕਿਸੇ ਲਈ ਆਪਾਂ ਕੋਈ ਪ੍ਰਬੰਧ ਕਰਨਾ ਏ, ਨਾ ਕਿਸੇ ਨੂੰ ਸਹਾਰਾ ਦੇਣਾ ਏ। ਧੰਨ ਬਾਬਾ ਵੀਰ ਸਿੰਘ ਦਾ ਜੀਵਨ ਮੇਰੇ ਵਰਗਾ ਨਿਰਗੁਣਿਆਰਾ ਕੀ ਸੁਣਾਵੇਗਾ। ਅੱਜ ਆਪਾਂ ਸਾਰੇ, ਅਸੀਂ ਵੀ ਵਿੱਚੇ ਪ੍ਰਚਾਰਕ, ਆਪਣੇ ਘਰ ਬਣਾਉਣ ਤੇ ਲੱਗੇ ਹਾਂ। ਇੱਕ ਇੱਕ ਦੋ ਦੋ ਘਰ ਇੱਥੇ, ਇੱਕ ਇੱਕ ਬਾਹਰ ਬਣ ਗਿਆ ਅਮਰੀਕਾ, ਕੈਨੇਡਾ। ਧੰਨ ਬਾਬਾ ਵੀਰ ਸਿੰਘ ਨੂੰ ਜਦੋਂ ਪੜ੍ਹੀਏ, ਇਦਾਂ ਦੇ ਸਾਧੂ ਸੀ, ਲੋਕੀ ਸੰਗਤ ਦੀ ਮਾਇਆ ਨਾਲ ਪ੍ਰਾਪਰਟੀਆਂ ਆਪਣੀਆਂ ਜਾਇਦਾਦਾਂ ਬਣਾ ਗਏ। ਧੰਨ ਬਾਬਾ ਵੀਰ ਸਿੰਘ ਸਾਹਿਬ ਜਿਨੇ ਗੁਰੂ ਦੀ ਸੰਗਤ ਬਦਲੇ ਆਪਣੀ ਛੱਤ ਦੇ ਬਾਲੇ ਵੀ ਲੂਹ ਕੇ ਸਾੜ ਦਿੱਤੇ। ਆਖੋ ਸਤਨਾਮ। ਇਹੋ ਜਿਹੇ ਸਾਧੂ ਕਿੱਥੋਂ ਲੱਭਣਗੇ ਅੱਜ, ਜਿਨ੍ਹਾਂ ਨੇ ਆਪਣੀ ਛੱਤ ਦੇ ਬਾਲੇ ਆਪਣੀ ਸਤੀਰੀ ਲਾ ਕੇ ਸੰਗਤ ਆਈ ਤੇ ਲੰਗਰ ਪੱਕ ਰਿਹਾ, ਲੱਕੜਾਂ ਗਿੱਲੀਆਂ, ਮੀਂਹ ਪੈ ਗਿਆ। ਜਿੱਦਾਂ ਮਹਾਂਪੁਰਖ ਦੱਸ ਰਹੇ ਵੀ ਸਮਾਗਮ ਪੈਲੀ ਚ ਹੁੰਦਾ ਹੈ ਤੇ ਮੀਂਹ ਕਰਕੇ ਅੱਜ ਇੱਥੇ ਹੈ। ਇਸ ਤਰ੍ਹਾਂ ਹੀ ਉਦੋਂ ਖੇਡ ਵਰਤੀ, ਲੱਕੜਾਂ ਗਿੱਲੀਆਂ ਹੋਣ ਦੇ ਬਾਵਜੂਦ ਆਪਣੀ ਛੱਤ ਜਿਹੜੀ ਘਰ ਦੀ ਖੋਲ ਕੇ ਉਹ ਬਾਲਣ ਥੱਲੇ ਡਾਹਤੀ ਤੇ ਮਾਂ ਕਹਿਣ ਲੱਗੀ, ਵੀਰ ਸਿਆਂ, ਲੋਕੀ ਘਰ ਬਣਾਉਂਦੇ ਵੇਖਿਆ ਆ, ਕਿਹੜਾ ਪੁੱਤ ਮੇਰੇ ਘਰ ਆਇਆ ਜਿਹੜਾ ਆਪਣੇ ਘਰ ਦੀ ਛੱਤ ਹੀ ਫੂਕੀ ਜਾਂਦਾ। ਆਖੋ ਸਤਨਾਮ। ਵੇਖੋ ਜੀ, ਜੀਵਨ ਬੋਲਦਾ, ਮੇਰੀ ਤੇ ਉਮਰ ਹੀ ਕੁਝ ਨਹੀਂ ਹੈ। ਕਿੰਨੇ ਮਹਾਤਮਾ ਬੈਠੇ ਦਾਸ ਦੇ ਨਾਲ, ਸਾਰੇ ਤੁਸੀਂ ਜੀਵਨ ਵਾਲੇ ਜੇ, ਤੁਹਾਡੇ ਚ ਪੜ੍ਹੇ ਲਿਖੇ ਬੈਠੇ ਹੋਣਗੇ, ਐਵੇਂ ਨਹੀਂ ਉਹਨਾਂ ਦੇ 366 ਕੇ 65 ਕਰੀਬ ਦਮਦਮੇ ਸਾਹਿਬ ਹੈ ਪੰਜਾਬ ਚ। ਆਖੋ ਸਤਨਾਮ। ਕੈਸੀਆਂ ਉਹਨਾਂ ਦੇ ਜੀਵਨ ਦੀਆਂ ਖੇਡਾਂ ਸੀ ਕਿ ਜਿਨ੍ਹਾਂ ਨੇ ਆਪਣੀ ਛੱਤ ਨੂੰ ਅੱਗ ਲਾਤੀ, ਪਰ ਗੁਰੂ ਨਾਨਕ ਦੀ ਸੰਗਤ ਭੁੱਖੀ ਨਹੀਂ ਜਾਣਤੀ। ਆਓ ਸਾਰੇ ਪੜ੍ਹੀਏ ਜੀ। ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੰਤ ਤਿਨਾ ਕੈ ਪਾਸ, ਕੰਤ ਤਿਨਾ ਕੈ ਪਾਸ, ਕੰਤ ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੰਤ ਤਿਨਾ ਕੈ ਪਾਸ, ਕੰਤ ਤਿਨਾ ਕੈ ਪਾਸ, ਕੰਤ। ਪੜੋ ਸਾਰੇ ਬਾਣੀ ਪੜੋ। ਧੂੜ ਤਿਨਾ ਕੀ ਜੇ ਮਿਲੈ ਜੀ, ਧੂੜ ਤਿਨਾ ਕੀ ਜੇ ਮਿਲੈ ਜੀ, ਧੂੜ ਧੂੜ ਤਿਨਾ ਕੀ ਜੇ ਮਿਲੈ ਜੀ, ਧੂੜ ਤਿਨਾ ਕੀ ਜੇ ਮਿਲੈ ਜੀ, ਧੂੜ। ਕਹੋ ਨਾਨਕ ਕੀ ਅਰਦਾਸ, ਕਹੋ ਨਾਨਕ ਕੀ ਅਰਦਾਸ, ਕਹੋ ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ।